ਨੇ ਬਹੁਤ ਹੀ ਟੌਪ ਕਲਾਸ ਦੀਆਂ ਮੱਝਾਂ ਤੇ ਝੋਟੀਆਂ। ਤੇ ਬਾਈ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਐਦਾਂ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਤੇ ਉਹਨਾਂ ਬਾਰੇ ਮੈਂ ਮੱਝਾਂ ਔਰ ਝੋਟੀਆਂ ਬਾਰੇ ਕੱਲੀ ਕੱਲੀ ਜਾਣਕਾਰੀ ਦਿੰਦੇ ਰਹਾਂਗੇ। ਤੇ ਬਾਈ ਜੀ ਆਪਾਂ ਤੁਹਾਡੇ ਲਈ ਸਾਰੀਆਂ ਮੰਡੀਆਂ ਲਾਉਂਦੇ ਹਾਂ। ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਵੀਡੀਓ 'ਚ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਮੇਰਾ ਵੀਰ, ਕਿਉਂਕਿ ਬਾਈ ਜੀ ਆਪਾਂ ਤੁਹਾਡੀ ਰਾਏ ਨਾਲ ਹੀ ਚੱਲਦੇ ਹਾਂ ਤੇ ਜੋ ਤੁਹਾਨੂੰ ਪਸੰਦ ਆਉਂਦਾ ਆਪਾਂ ਉੱਦਾਂ ਦੀ ਹੀ ਵੀਡੀਓ ਬਣਾਇਆ ਕਰਨੀ ਹੈ ਜੀ। ਤੇ ਜਿੱਦਾਂ ਤੁਹਾਨੂੰ ਕੰਟੈਂਟ ਪਸੰਦ ਆਉਂਦਾ ਤੇ ਬਾਕੀ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ WhatsApp ਗਰੁੱਪਾਂ ਵਿੱਚ ਚੈਨਲ ਲਿੰਕ ਨੂੰ ਹੀ, ਤੇ ਸਪੋਰਟ ਕਰਿਆ ਕਰੋ ਬਾਈ ਜੀ, ਪੂਰੀ ਵੀਡੀਓ ਦੇਖਿਆ ਕਰੋ ਇੱਕ ਜੀ। ਤੇ ਧੰਨਵਾਦ ਜੀ ਬਾਈ ਜੀ ਸਾਰਿਆਂ ਦਾ, ਪਹਿਲਾਂ ਤਾਂ ਜਿਹੜੇ ਜਿਹੜੇ ਆਪਾਂ ਨੂੰ ਫੋਲੋ ਕਰਦੇ ਆ ਮੇਰੇ ਵੀਰ। ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਤੇ ਪਿੱਠ ਪੁੱਠ ਦੀ ਚੰਗੀ ਹੈ ਬਾਈ ਜੀ ਬਹੁਤ।
ਨਾ ਪੁੱਛ ਲਾ ਮੁੰਡੇ ਕੋ।
ਇਹਦਾ ਲੈਂਦੇ ਪੂਰੀ ਜਾਣਕਾਰੀ, ਚੈੱਕ ਕਰੋ ਮੇਰਾ ਵੀਰ। ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਬਾਈ ਪਿੱਠ ਪੁੱਠ ਦੀ ਬਹੁਤ ਚੰਗੀ, ਸਿੰਗਾਂ ਦੀ ਵੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਨਾਮ ਹੈ ਵੀਰੇ ਆਪਣਾ?
ਜੀਵਨ ਰਾਮ।
ਅੱਛਾ, ਕਿਹੜਾ ਪਿੰਡ ਹੈ ਵੀਰੇ?
ਚੌਂਥ ਵੀਰੇ।
ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਪਟਿਆਲਾ।
ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਬਾਈ ਜੀ ਅੱਜ?
ਆਪਾਂ ਲੈ ਕੇ ਆਏ ਵੀਰੇ ਦੋ।
ਠੀਕ ਹੈ ਬਾਈ, ਕੋਈ ਸੇਲ ਹੋਇਆ?
ਹਾਂ ਜੀ, ਇੱਕ ਹੋ ਗਈ ਹੈ ਜੀ।
ਠੀਕ ਹੈ, ਗਾਹਕ ਕਿਵੇਂ ਅੱਜ ਵੈਸੇ?
ਹਾਂ ਜੀ।
ਗਾਹਕ ਕਿਵੇਂ ਅੱਜ?
ਗਾਹਕ ਵਧੀਆ ਜੀ।
ਠੀਕ ਹੈ ਬਾਈ ਜੀ। ਤੇ ਇਹ ਝੋਟੀ ਜਿਹੜੀ ਦਿਖਾਈ ਆਪਾਂ, ਇਹ ਕਿੰਨੇ ਕਿੰਨੇ ਦਿਨ ਲੈ ਲੂ ਹਜੇ?
ਇਹ ਲੈ ਜੂਗੀ 5-7 ਦਿਨ ਲੈਂਦੀ ਹੈ ਜੀ।
ਅੱਛਾ, ਲੈਂਦੀ ਹੈ ਜੀ।
ਹਾਂ ਜੀ।
ਤੇ ਕਿੰਨਾ ਕੁ ਦੁੱਧ ਕਰ ਜੂ ਇਸ ਵਾਰੀ?
ਦੁੱਧ ਕਰ ਜੂਗੀ 15 ਲੀਟਰ।
ਠੀਕ ਹੈ ਬਾਈ ਜੀ। ਕਿੰਨਾ ਮੁੱਲ ਰੱਖਿਆ ਆਪਾਂ ਫਿਰ ਵੀ ਇਹਦਾ?
ਆਪਾਂ ਇਹਦਾ ਮੁੱਲ ਰੱਖਿਆ ਜੀ 1.10।
ਠੀਕ ਹੈ ਬਾਈ ਜੀ। ਤੇ ਮਾੜਾ ਮੋਟਾ ਮਾਣ ਤਾਣ?
ਮਾਣ ਤਾਣ ਦੇ ਦਾਂਗੇ ਵੀਰੇ 5 ਦੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਹੁਣ ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਆਪਾਂ ਵੀਰੇ ਸਾਰੀਆਂ ਮੰਡੀਆਂ ਲਾਉਂਦੇ ਆ।
ਅੱਛਾ ਜੀ। ਤੇ ਘਰੇ ਪਸ਼ੂ ਹੁੰਦਾ ਹੈ?
ਹਾਂ ਜੀ। ਹਾਂ ਜੀ ਹਾਂ।
ਤੇ ਕਿੱਥੋਂ ਲਿਆਉਂਦੇ ਪੈਸੇ ਪਸ਼ੂ ਆਪਾਂ ਜੀ?
ਆਪਾਂ ਪਸ਼ੂ ਵੀਰੇ ਪਿੰਡਾਂ 'ਚੋਂ ਲੈਂਦੇ ਆ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
98153
ਹਾਂਜੀ,
ਹਾਂ, ਦੱਸ ਆ ਯਾਰ।
75064।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ।
98153 75064।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਠੀਕ।
ਤੇ ਬਾਈ ਕਹਿੰਦਾ ਵੀ ਆਪਣੇ ਘਰੇ ਪਸ਼ੂ ਹੁੰਦੇ ਨੇ ਦੋ ਚਾਰ, ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਬਾਈ ਜੀ। ਤੇ ਚੰਗੀ ਝੋਟੀ ਹੈ ਜੀ ਮੋਹਰਾ ਨਸਲ ਦੀ, ਪਿੱਠ ਪੁੱਠ ਦੀ ਬਹੁਤ ਚੰਗੀ ਹੈ ਜੀ, ਸਿੰਗਾਂ ਦੀ ਬਹੁਤ ਚੰਗੀ ਤੇ ਅਡਰ ਕੁਆਲਿਟੀ ਵੀ ਹੈ ਜੀ। ਬਾਈ 5-7 ਦਿਨ ਲੈਣੇ ਆ, ਬਣਨੀ ਹੈ ਪੂਰੀ ਤਰ੍ਹਾਂ। ਤੇ ਬਾਈ ਉੱਦਾਂ ਪਸ਼ੂ ਚੰਗਾ ਹੈ,
ਕੀ ਮਾਈ ਕਮਾਲਾ ਇਹਨੂੰ।
ਚੰਗੀ ਮੱਝ ਮੋਹਰਾ ਨਸਲ ਦੀ ਤੇ ਚੰਗੀ ਹੈ ਬਾਈ ਜੀ।
ਤੂੰ ਦੱਸ ਕਿੰਨੇ ਦੀ ਲੈਣੀ, ਬੋਲ ਬੋਲ ਬੋਲ।
ਪਿੱਠ ਪੁੱਠ ਦੀ ਵੀ ਚੰਗੀ ਹੈ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ। ਇਹਦੇ ਬਾਰੇ ਵੀ ਲੈਂਦੇ ਬਾਈ ਕੋਲੋਂ ਪੂਰੀ ਜਾਣਕਾਰੀ ਤੇ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਦੱਸ।
ਸਤਿ ਸ਼੍ਰੀ ਅਕਾਲ ਭਾਈ।
ਕੀ ਨਾਮ ਹੈ ਵੀਰੇ ਆਪਣਾ ਜੀ?
ਮੇਰਾ ਨਾਮ ਵਿੱਕੀ ਭਾਈ।
ਚੰਗਾ ਰੱਸਾ ਫੜ ਲਾ, ਗਾਂ ਹੋ ਕੇ ਚੱਕ।
ਠੀਕ ਹੈ ਬਾਈ ਜੀ। ਆਪਣਾ ਇਲਾਕਾ ਕਿਹੜਾ ਪੈ ਸੀ?
ਹਾਂ, ਸੁਲਤਾਨਪੁਰ ਭਾਈ।
ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀ ਆਪਾਂ?
ਤਿੰਨ ਭਾਈ।
ਕੋਈ ਹੋਇਆ ਸੇਲ ਜੀ?
ਹਾਂ, ਦੋ ਵੇਚਤੀਆਂ ਭਾਈ।
ਗਾਹਕ ਹੈ ਅੱਜ?
ਹਾਂ, ਗਾਹਕ ਵੱਧ ਭਾਈ।
ਜਿਹੜੀ ਆਹ ਮੱਝ ਦਿਖਾਈ ਹੈ, ਕਿਹੜੇ ਸੂਏ ਸੂਣਾ ਇਹਨੇ ਜੀ?
ਇਹਨੇ ਤੀਜੇ ਸੂਏ ਭਾਈ।
ਕਿੰਨੇ ਕੁ ਦਿਨ ਲੈ ਲੂ ਹਜੇ?
ਇਹ 5-7 ਦਿਨ ਲੈ ਜਾਣੇ ਭਾਈ।
ਇਹ ਲੈ ਜੂ ਭਾਈ ਪੰਜ।
ਤੇ ਕਿੰਨਾ ਕੁ ਦੁੱਧ ਕਰ ਜੂ?
ਇਹ 15-16।
ਠੀਕ ਹੈ ਜੀ। ਤੇ ਮੁੱਲ ਕਿੰਨਾ ਰੱਖਿਆ ਵੀਰੇ ਇਹਦਾ?
ਮੁੱਲ 1.10 ਕਰਦੇ ਭਾਈ, 1.5 ਦੀ ਦੇ ਦਾਂਗੇ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋ ਬਾਈ।
ਹਾਂ ਭਾਈ, ਆਹ ਦੱਸ ਇਹਦਾ ਫੋਨ ਨੰਬਰ ਆ, ਦੱਸੋ ਮੁੰਡਾ ਤੈਨੂੰ।
ਚੋਲ ਚੂਲ ਖਾ ਤੂੰ ਜਾ ਕੇ, ਤੇਰੇ ਨਹੀਂ।
ਬਾਈ ਜੀ ਮੋਬਾਈਲ ਨੰਬਰ ਦੱਸਿਓ ਜੀ।
77473 20644।
ਹਾਂਜੀ, ਠੀਕ ਹੈ ਬਾਈ ਜੀ। ਤੇ ਇਲਾਕਾ ਕਿਹੜਾ ਦੱਸਿਆ ਸੀਗਾ ਜੀ?
ਸੁਲਤਾਨਪੁਰ ਲੋਧੀ।
ਪਿੰਡ
ਬੇਰ ਸਾਹਿਬ ਦੇ ਲਾਗੇ ਹੀ ਆ, ਸੁਲਤਾਨਪੁਰ ਲੋਧੀ ਆ।
ਠੀਕ ਹੈ। ਤੇ ਬਾਈ ਜੀ ਪਸ਼ੂ ਲਿਆਉਂਦੇ ਕਿੱਥੇ ਵੈਸੇ?
ਹਾਂਜੀ, ਪਸ਼ੂ ਉਧਰੋਂ ਲਾਗਿਓਂ ਲਈਦੇ ਭਾਜੀ ਆਦੇ।
ਲਿਆਉਂਦੇ ਕਿੱਥੋਂ ਪਸ਼ੂ? ਠੀਕ ਹੈ। ਕਿਹੜੀ ਕਿਹੜੀ ਮੰਡੀ ਲਾਉਂਦੇ ਬਾਈ ਜੀ?
ਭਾਈ ਖੰਨੇ ਆਈਦਾ ਜ਼ਿਆਦਾ ਜਾਂ ਜਗਰਾਉਂ।
ਠੀਕ ਹੈ ਬਾਈ ਜੀ, ਠੀਕ ਹੈ ਬਾਈ, ਧੰਨਵਾਦ ਜੀ। ਤੇ ਚੰਗੇ ਪਸ਼ੂ ਨੇ ਬਾਈ ਕੋਲੇ।
ਰੁਕ ਜਾ 2 ਮਿੰਟ, ਚੱਲ
ਤੇ ਬਾਈ ਕਹਿੰਦਾ ਖੰਨੇ ਦੀ ਮੰਡੀ ਆਪਾਂ ਪੱਕਾ ਲਾਉਂਦੇ ਆ ਜੀ। ਤੇ ਇਸ ਤੋਂ ਇਲਾਵਾ ਵੀ ਬਹੁਤ ਚੰਗੀਆਂ ਮੱਝਾਂ ਆਈਆਂ ਹੋਈਆਂ ਨੇ ਤੇ ਉਹਨਾਂ ਬਾਰੇ ਵੀ ਲਵਾਂਗੇ ਜਾਣਕਾਰੀ ਬਾਈਆਂ ਕੋਲੋਂ।
ਚੱਲ ਠੀਕ ਆ।
ਤੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ। ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੇ ਲੈ ਕੇ ਆਉਂਦੇ ਰਹਾਂਗੇ। ਤੇ ਦੋਵੇਂ ਪਸ਼ੂ ਸੀਗੇ ਬਾਈ ਕੋਲੇ ਬਹੁਤ ਹੀ ਟੌਪ ਕਲਾਸ ਦੇ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅੱਗੇ ਅੱਗੇ ਇੱਕ ਹੋਰ ਝੋਟੀ, ਉਹ ਵੀ ਬੜੀ ਟੌਪ ਕੁਆਲਿਟੀ ਦੀ ਹੈ। ਆ ਜਾਓ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਨੀਲੀ ਰਾਵੀ। ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਹੈ। ਤੇ ਬਾਈ ਚੰਗਾ ਪਸ਼ੂ ਹੈ ਬਾਈ ਕੋਲ, ਇਹਦੀ ਲੈਂਦੇ ਪੂਰੀ ਜਾਣਕਾਰੀ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਚੰਗੀ ਹੈ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ। ਕਮਲਜੀਤ ਸਿੰਘ ਹੈ ਜੀ।
ਠੀਕ ਹੈ, ਕਿਹੜਾ ਪਿੰਡ ਹੈ ਵੀਰੇ?
ਪਿੰਡ ਹੈ ਚੰਡੀਗੜ੍ਹ ਦੇ ਲਾਗ ਹੈ ਜੀ, ਕੰਡੌਲੀ ਜੀ।
ਕਿਹੜਾ ਜੀ? ਕਢੌਲੀ। ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਅੱਜ?
ਦੋ ਲੈ ਕੇ ਆਏ ਜੀ।
ਕੋਈ ਸੇਲ ਹੋਇਆ?
ਨਹੀਂ ਜੀ, ਹਲੇ ਤਾਂ ਕੋਈ ਨਹੀਂ ਹੋਇਆ ਜੀ।
ਤੇ ਗਾਹਕ ਹੈ ਅੱਜ?
ਗਾਹਕ ਹੈਗਾ ਜੀ।
ਠੀਕ ਹੈ। ਇਹ ਜਿਹੜੀ ਝੋਟੀ ਕਿਹੜੇ ਸੂਏ ਸੂਣਾ ਨਹੀਂ?
ਇਹਨਾਂ ਫਲੂਣ ਸੂਣਾ ਜੀ ਹਲੇ।
ਅੱਛਾ, ਤੇ ਕਿੰਨਾ ਦੁੱਧ ਕਰ ਜੂ ਇਸ ਵਾਰੀ?
ਹਾਂਜੀ। ਦੁੱਧ ਕਰ ਜੂਗੀ ਜੀ ਇਹ, ਪਹਿਲੇ ਸੂਏ ਨੇ ਸੂਣਾ ਜੀ, ਇਹਨਾਂ 12-13 ਕਿਲੋ ਕੱਢੂਗੀ ਜੀ।
ਠੀਕ ਹੈ। ਆਪਣੀ ਪਾਲੀ ਵੀ ਕਿ ਵਪਾਰ ਦਾ ਕੰਮ ਹੈ ਵੀਰੇ?
ਨਹੀਂ ਜੀ, ਆਪਣੀ ਪਾਲੀ ਵੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਮੁੱਲ ਰੱਖਿਆ ਇਹਦਾ ਆਪਣਾ?
ਐਦਾ ਜੀ 1.30 ਮੰਗਦਾ ਜੀ।
ਹਲੋ। ਹੋਰ ਕਿਹੜੀ ਕਿਹੜੀ ਮੰਡੀ ਲਾਉਂਦੇ ਬਸ?
ਬਾਜੀ ਇਹੀ ਲਾਉਂਦੇ ਜੀ।
ਤੇ ਆਪਣੀ ਘਰ ਚੋਂ ਲੈ ਕੇ ਆਏ ਵੇ?
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦੋਗੇ ਜੀ?
8872 ਜੀ 20 2402 ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਚੰਗਾ ਪਸ਼ੂ ਬਾਈ ਕੋਲੇ ਜੀ, ਘਰ ਦਾ ਪਾਲੀ ਹੋਈ ਨੀਲੀ ਰਾਵੀ ਝੋਟੀ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ। ਤੇ ਬਾਈ ਅਟਰ ਕੁਆਲਿਟੀ ਬਹੁਤ ਚੰਗੀ ਹੈ, ਹਜੇ ਥੋੜਾ ਟਾਈਮ ਲੈਣਾ ਇਹਨੇ। ਤੇ ਚੰਗਾ ਪਸ਼ੂ ਬਾਈ, ਕੰਟੈਕਟ ਕਰ ਸਕਦਾ ਜੇ ਕੋਈ ਲੈਣ ਦਾ ਚਾਹਵਾਨ ਹੈ। ਤੇ ਬਾਈ ਉੱਚੀ ਲੰਬੀ ਪੂਰੀ ਟੌਪ ਕੁਆਲਿਟੀ ਦੀ ਬਾਈ ਜੀ, ਚੰਗਾ ਪਸ਼ੂ, ਪਿਓਰ ਨੀਲੀ ਰਾਵੀ ਤੇ ਪੂਰੇ ਪ੍ਰੋਪਰ ਨਿਸ਼ਾਨ ਨੇ ਅੱਖਾਂ ਵਿੱਚ ਵੀ। ਚੰਗਾ ਪਸ਼ੂ ਹੈ ਬਾਈ ਜੀ ਘਰ ਦਾ। ਉਦਾਂ ਬਾਈ ਸੀਲ ਠੰਡੀ ਪੂਰੀ?
ਹਾਂਜੀ ਹਾਂਜੀ, ਆ ਹੱਥ ਫੇਰ ਕੇ ਦੇਖੋ ਜੀ, ਐਨ ਸੀਲ ਹੈ ਜੀ।
ਅੱਛਾ, ਪੂਰੀ ਠੰਡੀ ਹੈ, ਠੀਕ ਹੈ ਬਾਈ ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਹੋਰ ਕਿਹੜੀ ਸੀਗੀ ਬਾਈ?
ਇੱਧਰ ਉਹ ਬੰਨੇ ਵੀ ਹੈ ਜੀ।
ਅੱਛਾ, ਉੱਧਰ ਖੜੀ। ਕੋਈ ਨਹੀਂ, ਕੋਈ ਨਹੀਂ ਬਾਈ ਜੀ। ਤੇ ਚੰਗਾ ਪਸ਼ੂ ਬਾਈ ਕੋਲ, ਜੇ ਕੋਈ ਲੈਣ ਦਾ ਸ਼ੌਕੀਨ ਹੈ ਲੈ ਸਕਦਾ ਬਾਈਆਂ ਕੋਲੋਂ ਜੀ। ਪਿਓਰ ਨੀਲੀ ਰਾਵੀ ਹੈ ਬਾਈ ਜੀ, ਚੰਗਾ ਪਸ਼ੂ ਬਾਈ ਜੀ, ਫੁੱਲ ਰੌਣਕ ਵਾਲੀ ਹੈ ਜੀ, ਫੁੱਲ ਉੱਚੀ ਲੰਬੀ ਝੋਟੀ, ਟੌਪ ਕਲਾਸ, ਚੰਗਾ ਪਸ਼ੂ ਬਾਈ ਕੋਲ। ਤੇ ਬਾਈ ਪੂਰਾ ਰੋਬ ਹੈ ਝੋਟੀ ਦਾ। ਅੱਜ ਮੇਰਾ ਵੀਰ ਇਸ ਤੋਂ ਬਾਅਦ ਤੁਹਾਨੂੰ ਹੁੰਦੇ ਆ ਅਗਲੀ ਝੋਟੀ, ਉਹਦੇ ਬਾਰੇ ਵੀ ਲਵਾਂਗੇ ਪੂਰੀ ਜਾਣਕਾਰੀ। ਅੱਜ ਮੇਰਾ ਵੀਰ ਚੰਗਾ ਪਸ਼ੂ ਹੈ ਜੀ ਬਾਈ। ਦੇਖੋ ਜੀ ਮੋਹਰਾ ਨਸਲ ਦੀ ਮੱਝ। ਤੇ ਬਾਈ ਇੱਕ ਵਾਰ ਘੁਮਾ ਦਿਓ ਬਾਈ। ਚੰਗਾ, ਬਾਕੀ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ ਇਹਦੀ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਆ ਜਾਓ ਮੇਰਾ ਵੀਰ। ਥਣਾਂ ਵਿੱਚ ਪ੍ਰੋਪਰ ਗੈਪ ਹੈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਠੀਕ ਆ ਵੀਰ ਜੀ।
ਕਿਹੜਾ ਨਾਮ ਕੀ ਵੀਰੇ ਆਪਣਾ ਜੀ?
ਮੇਰਾ ਨਾਮ ਬਿੱਟੂ ਆ ਜੀ, ਪਿੰਡ ਦੀਪਨਗਰ, ਜ਼ਿਲ੍ਹਾ ਲੁਧਿਆਣਾ।
ਪਿੰਡ ਕਿਹੜਾ ਪੈ ਜਾਂਦਾ ਜੀ? ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ? ਠੀਕ ਹੈ ਬਾਈ ਜੀ।
ਹਾਂਜੀ,
ਤੇ ਬਾਈ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਆਪਾਂ ਲਿਆਏ ਸੀ ਚਾਰ ਜੀ।
ਗਾਹਕ ਹੈ ਬਾਈ ਅੱਜ?
ਗਾਹਕ ਠੀਕ ਜਿਹਾ ਹੀ ਏ, ਇੰਨਾ ਨਹੀਂ ਹੈਗਾ।
ਠੀਕ ਹੈ, ਕੋਈ ਹੋਈ? ਠੀਕ ਹੈ, ਹੋਈ ਕੋਈ ਸੇਲ?
ਹਾਂਜੀ, ਦੋ ਵੇਚਤੀਆਂ ਜੀ।
ਆ ਜਿਹੜੀ ਆ ਮੱਝ ਹੈ, ਇਹਦਾ ਕਿਹੜੇ ਸੂਏ ਸੂਣਾ ਨਹੀਂ?
ਹੈ ਜੀ, ਇਹਨੇ ਚੌਥੇ ਸੂਏ ਸੂਣਾ ਜੀ।
ਕਿਹੜੇ ਸੂਏ ਸੂਣਾ ਹੈ ਨਹੀਂ? ਠੀਕ ਹੈ ਜੀ। ਤੇ ਕਿੰਨਾ ਦੁੱਧ ਕਰ ਦੂ ਬਾਈ ਇਸ ਟਾਈਮ?
ਦੁੱਧ 16 ਤੋਂ 17 ਕਿਲੋ ਜੀ।
ਠੀਕ ਹੈ ਜੀ। ਤੇ ਕਿੰਨਾ ਮੁੱਲ ਰੱਖਿਆ ਆਪਾਂ ਵੀਰੇ ਇਹਦਾ?
ਇਹਦਾ 140 ਮੰਗਿਆ ਜੀ।
ਠੀਕ ਹੈ ਬਾਈ ਜੀ। ਇਸ ਤੋਂ ਇਲਾਵਾ ਵੀ ਆਪਾਂ ਕੋਈ ਮੰਡੀ ਲਾਉਂਦੇ ਆ?
ਹਾਂਜੀ, ਹਰ ਇੱਕ ਮੰਡੀ ਆਉਂਦੇ ਆ ਜੀ।
ਠੀਕ ਹੈ। ਮੋਬਾਈਲ ਨੰਬਰ ਬੋਲ ਦੋਗੇ ਵੀਰੇ ਆਪਣਾ?
98142 91845, 98142 91845।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂਜੀ।
ਅੱਛਾ, ਪਸ਼ੂ ਆਏ ਹੋਏ ਨੇ ਇੱਥੇ ਜੀ। ਜੇ ਕੋਈ ਵੀਰ ਆਉਣਾ ਚਾਹੁੰਦਾ ਤਾਂ ਆ ਸਕਦਾ ਮੰਡੀ ਵਿੱਚ ਜੀ, ਕਿਉਂਕਿ ਬਹੁਤ ਹੀ ਟੌਪ ਕੁਆਲਿਟੀ ਦੀਆਂ ਝੋਟੀਆਂ ਤੇ ਮੱਝਾਂ ਆਈਆਂ ਹੋਈਆਂ ਨੇ ਇੱਥੇ ਜੀ। ਤੇ ਬਾਕੀ ਮੇਰਾ ਵੀਰ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਮੇਰਾ ਵੀਰ। ਆਪਾਂ ਇੱਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਤੁਹਾਨੂੰ ਬਹੁਤ ਹੀ ਟੌਪ ਕੁਆਲਿਟੀ ਦੀਆਂ ਮੱਝਾਂ ਤੇ ਝੋਟੀਆਂ ਦਿਖਾਉਂਦੇ ਰਹਾਂਗੇ ਤੇ ਉਹਨਾਂ ਦੇ ਰੇਟਾਂ ਦੀ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ ਜੀ। ਬਾਕੀ ਬਾਈ ਜੀ ਜਿਹੜੀ ਮੱਝ ਦਿਖਾਈ ਸੀ ਬਹੁਤ ਟੌਪ ਕੁਆਲਿਟੀ, ਬਾਕੀ ਰੇਟ ਬਹੁਤ ਜਾਇਜ਼ ਸੀਗਾ ਬਾਈ ਦਾ, ਸਿਰਫ ਨਾ ਮਾਤਰ ਜਿਹਾ ਰੇਟ ਸੀਗਾ। ਇੱਦਾਂ ਦੇ ਅੱਗੇ ਇਹਨਾਂ ਵਿੱਚ ਥੋੜ੍ਹੀ ਬਹੁਤੀ ਹਜੇ ਰਿਆਇਤ ਵੀ ਹੋ ਸਕਦੀ ਹੈ, ਘੱਟ ਵੀ ਸਕਦਾ ਰੇਟ ਥੋੜ੍ਹਾ ਬਹੁਤਾ। ਤੇ ਬਾਕੀ ਚੰਗੇ ਪਸ਼ੂ ਨੇ ਬਾਈ ਜੀ, ਬਹੁਤ ਹੀ ਟੌਪ ਕੁਆਲਿਟੀ ਦੇ। ਤੇ ਤੁਸੀਂ ਬਾਈ ਕੰਟੈਕਟ ਕਰ ਸਕਦੇ ਹੋ ਬਾਈਆਂ ਨਾਲ ਜੀ, ਨੰਬਰ ਆਪਾਂ ਸ਼ੇਅਰ ਕਰਦਾ ਤੁਹਾਡੇ ਨਾਲ ਜੀ। ਬਾਕੀ ਵੀਡੀਓ ਪੂਰੀ ਦੇਖਣ ਲਈ ਬਾਈ ਸਾਰੇ ਵੀਰਾਂ ਦਾ ਧੰਨਵਾਦ, ਪੂਰਾ ਸਹਿਯੋਗ ਦੇਣ ਲਈ ਜੀ।